ਆਹ ਤਿੰਨ ਫਾਲਤੂ ਬਣਾਏ ਆ, ਇਹਨਾਂ ਦੀ ਫਾਲਤੂ ਬਣਾਉਣ ਕਰਕੇ ਹੀ ਇਹਨੂੰ ਸਾਫ਼ ਕਰ ਰਹੇ ਆ। ਹੁਣ ਜਿਹੜੇ ਦੋ ਆਪਾਂ ਹੋਰ ਸ਼ੋਰੂਮ ਦੇ ਜਿਹੜੇ ਬਣਾ ਰਹੇ ਨੇ, ਉਹਨਾਂ ਨੂੰ ਆਪਾਂ ਅੱਜ ਜੇਸੀਬੀ ਉਹਨਾਂ ਤੇ ਚਲਾਉਣੀ ਹੈ। ਨਕਸ਼ਾ ਪਾਸ ਹੀ ਨਹੀਂ ਕਰਾਇਆ ਤੇ ਪ੍ਰਸ਼ਾਸਨ ਨੇ ਅੱਖਾਂ ਨਹੀਂ ਮੀਚੀਆਂ। ਇਹਦੇ 'ਚ ਤਾਂ ਇਹ ਆ ਵੀ ਤੇਤੀ ਫੁੱਟ ਜਗ੍ਹਾ ਛੱਡਣੀ ਹੈ, ਉਹ ਛੱਡੀ ਨਹੀਂ ਹੋਈ, ਸੜਕ ਦੇ ਉੱਤੇ ਹੀ ਬਣਾਈ ਜਾਂਦੇ ਆ। ਐਕਸੀਡੈਂਟ ਹੋਵੇ, ਸੜਕਾਂ ਟਾਈਟ ਹੋਣ, ਲੌਂਗ ਟਰਮ ਮੁੜ ਕੇ ਕੋਈ ਢਾਉਂਦਾ ਨਹੀਂ। ਪਹਿਲਾਂ ਐਮਐਲਏ ਅੱਖਾਂ ਬੰਦ ਕਰ ਲੈਂਦੇ ਸੀ ਜੀ ਖਾ ਪੀ ਕੇ, ਅਸੀਂ ਨਹੀਂ, ਨਾ ਅਸੀਂ ਖਾਣਾ ਪੀਣਾ, ਨਾ ਅੱਖਾਂ ਸਾਡੀਆਂ ਖੁੱਲੀਆਂ ਨੇ ਤੇ ਇਹ ਜੇਸੀਬੀ ਚੱਲਦੀ ਜਾਊ। ਕੁਰਾਲੀ ਮੈਂ ਪਹਿਲਾਂ ਸੈੱਟ ਕਰਦਾ, ਮੈਂ ਇਹ ਤੋਂ ਬਾਅਦ ਬਾਰੀ ਖਰੜ ਦੀ ਹੈ, ਨਾਲ ਹੀ ਨਵਾਂ ਗਾਉਂ ਵਾਲੇ ਵੀ ਤਿਆਰ ਹੀ ਰਹਿਣ। ਕਿਸੇ ਨੂੰ ਨੋਟਿਸ ਕੱਢੋ, ਨਾਲੇ ਜੋ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਹੈ ਉਹ ਦੇਖੋ ਕੀ ਕਰਨਾ। ਪਰ ਕਾਰਵਾਈ ਇਲੀਗਲ ਕੰਮ ਹੈ ਜਿਹੜਾ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ
ਨਜਾਇਜ਼ ਉਸਾਰੀਆਂ ਦੇ ਉੱਤੇ ਲਗਾਤਾਰ ਐਮਐਲਏ ਅਨਮੋਲ ਗਗਨ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਪਿਛਲੇ ਦਿਨੀ ਕੁਰਾਲੀ ਦੇ ਵਿੱਚ ਕੁਝ ਉਸਾਰੀਆਂ ਹੋ ਰਹੀਆਂ ਸੀ, ਉੱਤੇ ਪੀਲਾ ਪੰਜਾ ਚਲਾਇਆ ਗਿਆ। ਅੱਜ ਫਿਰ ਕੁਰਾਲੀ ਦੇ ਵਿੱਚ ਅਨਮੋਲ ਗਗਨ ਮਾਨ ਆਪਣੀ ਟੀਮ ਦੇ ਨਾਲ ਪਹੁੰਚੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਜੇਸੀਬੀ ਮਸ਼ੀਨ ਦੇ ਨਾਲ ਜੋ ਦੁਕਾਨਾਂ ਬਣ ਰਹੀਆਂ ਸੀ ਤਾਂ ਉਹਨਾਂ ਦੁਕਾਨਾਂ ਨੂੰ ਤੋੜਿਆ ਜਾ ਰਿਹਾ ਹੈ। ਪਰ ਇਸ ਦੇ ਵਿੱਚ ਦੱਸਿਆ ਰਿਹਾ ਕਿ ਕੁਝ ਉਲੰਘਣਾ ਕੀਤੀ ਗਈ ਸੀ ਜੋ ਦੁਕਾਨਾਂ ਬਣਾਉਣ ਵਾਲਾ, ਜਿਸ ਨੂੰ ਲੈ ਕੇ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਪੁਲਿਸ ਅਧਿਕਾਰੀ ਤੇ ਨਾਲ ਦੀ ਨਾਲ ਹੋਰ ਟੀਮਾਂ ਵੀ ਜਿਹੜੀਆਂ ਪਹੁੰਚੀਆਂ ਹੋਈਆਂ ਸੀ ਕਿ ਨਜਾਇਜ਼ ਉਸਾਰੀ ਅਸੀਂ ਨਹੀਂ ਹੋਣ ਦਿੱਤੀ ਜਾ ਦੇਵਾਂਗੇ। ਦੇਖੋ ਕਿ ਐਮਐਲਏ ਅਨਮੋਲ ਗਗਨ ਮਾਨ ਕੋਲ ਖੜੇ ਨੇ, ਕੋਲ ਖੜ ਕੇ ਜਿਹੜਾ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਕਾਰਵਾਈ ਕਰਵਾਈ ਜਾ ਰਹੀ ਹੈ, ਤਾਂ ਅਫਸਰਾਂ ਨੂੰ ਮੌਕੇ ਤੇ ਹੁਕਮ ਦਿੱਤੇ ਨੇ ਕਿ ਜੋ ਵੀ ਇਸ ਤਰੀਕੇ ਦੀਆਂ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਅ, ਰੋਡ ਦੇ ਬਿਲਕੁਲ ਕਿਨਾਰੇ ਦੇ ਉੱਤੇ ਬਿਨਾਂ ਨਕਸ਼ੇ ਪਾਸ ਤੋਂ ਜਾਂ ਫਿਰ ਕਈ ਜਗ੍ਹਾ ਨਜਾਇਜ਼ ਤਰੀਕੇ ਦੇ ਨਾਲ ਅ, ਜਿਹੜੀਆਂ ਉਸਾਰੀਆਂ ਕੀਤੀਆਂ ਜਾ ਰਹੀਆਂ, ਇਸ ਨੂੰ ਲੈ ਕੇ ਪੂਰੀ ਲਗਾਤਾਰ ਜਿਹੜੀ ਅ, ਸਰਗਰਮੀ ਜਿਹੜੀ ਕੀਤੀ ਹੋਈ ਹੈ ਐਮਐਲਏ ਅਨਮੋਲ ਗਗਨ ਮਾਨ ਨੇ, ਤਾਂ ਇਸ ਨੂੰ ਲੈ ਕੇ ਅੱਜ ਫਿਰ ਪੀਲਾ ਪੰਜਾ ਚਲਾਇਆ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖੋ ਕਿ ਐਮਐਲਏ ਅਨਮੋਲ ਗਗਨ ਮਾਨ ਜਿਹੜੇ ਨੇ, ਇਹ ਜਿਹੜੀਆਂ ਦੁਕਾਨਾਂ ਬਣਾਈਆਂ ਜਾ ਰਹੀਆਂ ਸੀ ਤਾਂ ਉਸ ਦੇ ਉੱਤੇ ਪੀਲਾ ਪੰਜਾ ਜਿਹੜਾ ਚਲਾਇਆ ਜਾ ਰਿਹਾ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੁਰਾਲੀ ਦੀਆਂ। ਕੁਰਾਲੀ ਦੇ ਵਿੱਚ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲਗਾਤਾਰ ਇਹ ਕਾਰਵਾਈ ਐਮਐਲਏ ਅਨਮੋਲ ਗਗਨ ਮਾਨ ਦੇ ਹੁਕਮਾਂ ਦੇ ਮੁਤਾਬਕ ਹੋ ਰਹੀ ਹੈ, ਤਾਂ ਹੋਰ ਵੀ ਜਿਹੜੀ ਚੇਤਾਵਨੀ ਸਿੱਧੀ ਦਿੱਤੀ ਗਈ ਹੈ, ਜਿਹੜੇ ਲੋਕ ਨਜਾਇਜ਼ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਉਸਾਰੀਆਂ ਅ, ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਤਾਂ ਉਹਨਾਂ ਦੇ ਉੱਤੇ ਵੀ ਜਿਹੜਾ ਪੀਲਾ ਪੰਜਾ ਚਲਾਇਆ ਜਾਵੇਗਾ। ਤਾਂ ਤਸਵੀਰ ਦੇਖੋ ਤੁਸੀਂ, ਜੇਸੀਬੀ ਮਸ਼ੀਨ ਜਿਹੜੀ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਕਾਰਵਾਈ ਕਰ ਰਹੀ ਹੈ। ਤਾਂ ਜੇ ਦੁਕਾਨਾਂ ਬਣ ਕੇ ਤਿਆਰ ਹੀ ਹੋ ਰਹੀਆਂ ਸੀ, ਪਰ ਉਸ ਤੋਂ ਪਹਿਲਾਂ ਹੀ ਐਮਐਲਏ ਨੇ ਪਹੁੰਚ ਕੇ ਮੌਕੇ ਤੇ ਹੀ ਕਾਰਵਾਈ ਕੀਤੀ ਹੈ। ਐਮਐਲਏ ਅਨਮੋਲ ਮਾਨ ਦੇ ਨਾਲ ਤੁਸੀਂ ਦੇਖੋ ਕਿ ਮੌਕੇ ਤੇ ਅਧਿਕਾਰੀ ਵੀ ਗੱਲ ਕਰ ਰਹੇ ਨੇ ਕਿ ਇਹ, ਅ, ਜਿਸ ਤਰੀਕੇ ਨਾਲ ਇਹ ਕਾਰਵਾਈ ਹੋ ਰਹੀ ਹੈ, ਤਾਂ ਐਮਐਲਏ ਅਨਮੋਲ ਮਾਨ ਵੱਲੋਂ ਇਹੀ ਪੁੱਛਿਆ ਜਾ ਰਿਹਾ ਹੈ ਕਿ ਇਹ ਕਿਤੇ ਅ, ਗਲਤ ਤਰੀਕੇ ਨਾਲ ਕੋਈ ਨਕਸ਼ੇ ਪਾਸ ਤਾਂ ਨਹੀਂ ਕੀਤੇ ਗਏ। ਪਿਛਲੇ ਦਿਨ ਜਿਸ ਤਰੀਕੇ ਨਾਲ ਐਮਐਲਏ ਅਨਮੋਲ ਮਾਨ ਨੇ ਗੱਲ ਆਖੀ ਸੀ ਕਿ ਕੁਝ ਘਰਾਂ ਦੇ ਨਕਸ਼ੇ ਪਾਸ ਕਰਕੇ ਕਮਰਸ਼ੀਅਲ ਐਕਟੀਵਿਟੀ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਾਈਵ, ਜਿੱਥੇ ਕਿ ਹੱਥਾਂ ਨਾਲ ਬਣਾਇਆ ਹੋਇਆ ਜਿਹੜਾ ਇਹ ਦੁਕਾਨਾਂ ਨੇ, ਤਾਂ ਉਹਨਾਂ ਦੁਕਾਨਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ, ਕਿਉਂਕਿ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਵੱਡੀ ਕਾਰਵਾਈ ਜਿਹੜੀ ਅੱਜ ਕੀਤੀ ਗਈ ਹੈ, ਤਾਂ ਉਸ ਮੁਤਾਬਕ ਹੋਰ ਵੀ ਜਿਹੜੀਆਂ ਉਸਾਰੀਆਂ ਨੇ, ਜੇ ਆਪਾਂ ਗੱਲ ਕਰੀਏ ਨਵਾਂ ਗਰਾਉਂ ਦੀ, ਨਵਾਂ ਗਰਾਉਂ ਦੇ ਵਿੱਚ ਵੀ ਕਾਫੀ ਲੋਕਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਨੇ ਜਾਂ ਫਿਰ ਨਜਾਇਜ਼ ਕਲੋਨੀਆਂ ਬਣਾਈਆਂ ਹੋਈਆਂ ਨੇ, ਉਹਨਾਂ ਨੂੰ ਲੈ ਕੇ ਵੀ ਅਨਮੋਲ ਗਗਨ ਮਾਨ ਵੱਲੋਂ ਸਖਤੀ ਜਿਹੜੀ ਕੀਤੀ ਹੋਈ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਿਆ ਰਿਹਾ ਕਿ ਉੱਧਰ ਵੀ ਪੀਲਾ ਪੰਜਾ ਚਲਾਇਆ ਜਾਣਾ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਢਾਹ ਢੇਰੀ ਕੀਤੀਆਂ ਜਾ ਰਹੀਆਂ ਨੇ ਦੁਕਾਨਾਂ, ਜੋ ਕਿ ਨਜਾਇਜ਼ ਉਸਾਰੀ ਦੇ ਤੌਰ ਤੇ ਬਣਾਈਆਂ ਗਈਆਂ ਸੀ। ਤਾਂ ਐਮਐਲਏ ਅਨਮੋਲ ਮਾਨ ਪੂਰੀ ਸਖਤੀ ਦੇ ਵਿੱਚ ਹੈ। ਤੁਸੀਂ ਦੇਖੋ ਕਿ ਅ, ਜਿਸ ਤਰੀਕੇ ਨਾਲ ਐਕਸ਼ਨ ਤੇ ਐਕਸ਼ਨ ਕੀਤਾ ਜਾ ਰਿਹਾ ਹੈ, ਤਾਂ ਹੁਣ ਜਿਹੜੇ ਨਜਾਇਜ਼ ਅ, ਤੌਰ ਤੇ ਬਿਲਡਰ ਨੇ ਜਿਹੜੇ ਜਾਂ ਫਿਰ ਬਿਲਡਿੰਗਾਂ ਬਣਾ ਰਹੇ ਨੇ ਤੇ ਕੋਈ ਫਲੈਟ ਕੱਟ ਰਹੇ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਲਗਾਤਾਰ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਐਮਐਲਏ ਅਨਮੋਲ ਗਗਨ ਮਾਨ ਦੇ ਜਿਹੜੀ ਸਖਤੀ ਕੀਤੀ ਹੈ, ਤਾਂ ਇਸ ਨੂੰ ਲੈ ਕੇ ਸੋ ਮੈਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਕਈ ਦਿਨਾਂ ਤੋਂ ਕੰਮ ਚੱਲ ਰਿਹਾ ਸੀ, ਇੱਥੇ ਜਿਹੜੀਆਂ ਦੁਕਾਨਾਂ ਬਣੀਆਂ ਨੇ ਤਾਂ ਦੁਕਾਨਾਂ ਨੂੰ ਹੁਣ ਢਾਹ ਢੇਰੀ ਕੀਤਾ ਜਾ ਰਿਹਾ ਹੈ। ਪੀਲਾ ਪੰਜਾ ਜਿਹੜਾ ਐਮਐਲਏ ਅਨਮੋਲ ਗਗਨ ਮਾਨ ਵੱਲੋਂ ਅ, ਉਹਨਾਂ ਦੀ ਦੇਖ ਰੇਖ ਦੇ ਵਿੱਚ ਚਲਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਦੇ ਵਿੱਚ ਜਿਸ ਤਰੀਕੇ ਨਾਲ ਇਹ ਵੱਡੀ ਕਾਰਵਾਈ ਅੱਜ ਕੀਤੀ ਜਾ ਰਹੀ ਹੈ, ਤਾਂ ਮੌਕੇ ਦੀਆਂ ਲਾਈਵ ਤਸਵੀਰਾਂ ਨੇ। ਤਾਂ ਇਹ ਦੇਖ ਦੇਖੋ ਕਿ ਜਿਸ ਤਰੀਕੇ ਨਾਲ ਅੱਜ ਨਜਾਇਜ਼ ਉਸਾਰੀਆਂ ਉੱਤੇ ਪੀਲਾ ਪੰਜਾ ਚਲਾਇਆ ਗਿਆ। ਪਿਛਲੇ ਦਿਨੀ ਵੀ ਇੱਕ ਐਕਸ਼ਨ ਕੀਤਾ ਸੀ, ਜਿਸ ਤੋਂ ਬਾਅਦ ਲਗਾਤਾਰ ਅਧਿਕਾਰੀਆਂ ਨੂੰ ਸਖਤ ਚੇਤਾਵਨੀ ਦਿੱਤੀ ਸੀ ਕਿ ਅਗਰ ਕੋਈ ਮੇਰੇ ਨਾਮ ਲੈ ਕੇ ਜਾਂ ਫਿਰ ਅ, ਅ, ਕਿਸ ਤਰੀਕੇ ਦੀ ਕਰਪਸ਼ਨ ਕਰਦਾ ਹੈ, ਪੈਸੇ ਲੈਂਦਾ ਹੈ, ਤਾਂ ਜ਼ਰੂਰ ਉਹਨਾਂ ਦੇ ਉੱਤੇ ਸਖਤੀ ਜਿਹੜੀ ਕੀਤੀ ਜਾਵੇ। ਕਿਸੇ ਨੂੰ ਲੈ ਕੇ ਅ, ਅਫਸਰਾਂ ਨੂੰ ਵੀ ਕਿਹਾ ਕਿ ਬਿਨਾਂ ਮਨਜ਼ੂਰੀ ਤੋਂ ਜਿਹੜੇ ਨਕਸ਼ੇ ਜਿਹੜੇ ਪਾਸ ਕੀਤੇ ਜਾ ਰਹੇ ਨੇ, ਤਾਂ ਉਹਨਾਂ ਨੂੰ ਲੈ ਕੇ ਵੀ ਜਿਹੜੀ ਤੁਸੀਂ ਦੇਖੋ ਕਿ ਐਮਐਲਏ ਨੇ ਕੋਲ ਖੜ ਕੇ ਜਿਹੜੇ ਅੱਜ
ਜਿੱਥੋਂ ਤੱਕ ਨਕਸ਼ਾ ਪਾਸ ਉਸ ਤੱਕ ਤਾਂ ਕਿੰਨੇ ਬਣਦੇ? ਇੱਕ ਦੋ ਸ਼ੋਰੂਮ
ਹਾਂਜੀ ਹਾਂਜੀ ਮੈਡਮ, ਤਿੰਨ ਨੇ ਫਾਲਤੂ ਮੈਂ ਪਾਰਕਿੰਗ ਹੋਈ ਆ ਉਹਦੀ ਤਿੰਨ ਨੇ।
ਆ ਤਿੰਨ ਫਾਲਤੂ ਬਣਾਏ ਆ। ਇਹਨਾਂ ਦੀ ਫਾਲਤੂ ਬਣਾਉਣ ਕਰਕੇ ਹੀ ਇਹਨੂੰ ਸਾਫ਼ ਕਰ ਰਹੇ ਆ। ਹੁਣ ਜਿਹੜੇ ਦੋ ਆਪਾਂ ਹੋਰ ਸ਼ੋਰੂਮ ਦੇ ਜਿਹੜੇ ਬਣਾ ਰਹੇ ਨੇ, ਉਹਨਾਂ ਨੂੰ ਆਪਾਂ ਅੱਜ ਜੇਸੀਬੀ ਉਹਨਾਂ ਤੇ ਚਲਾਉਣੀ ਹੈ। ਉਹਦਾ ਕਾਰਨ ਕੀ ਹੈ? ਨਕਸ਼ਾ ਪਾਸ ਹੀ ਨਹੀਂ ਕਰਾਇਆ ਤੇ ਪ੍ਰਸ਼ਾਸਨ ਨੇ ਅੱਖਾਂ ਨਹੀਂ ਮੀਚਣੀਆਂ। ਕਮੇਟੀ ਨੇ
ਨਹੀਂ, ਪਿਛਲੀ ਵਾਰ ਇਹ ਦੇਖਣ ਚ ਆਇਆ ਵੀ ਜਿਹੜਾ ਨਕਸ਼ਾ ਸੀ ਉਹ ਮਕਾਨ ਦਾ ਪਾਸ ਸੀ ਤੇ ਬਣ ਰਹੇ ਸੀ ਸ਼ੋਰੂਮ। ਕੀ ਇਹਦੇ ਚ ਵੀ ਇਦਾਂ ਦੀ ਕੋਈ ਵਾਇਲੇਸ਼ਨ ਹੈ?
ਨਹੀਂ, ਇਹਦੇ 'ਚ ਤਾਂ ਇਹ ਆ ਵੀ ਤੇਤੀ ਫੁੱਟ ਜਗ੍ਹਾ ਛੱਡਣੀ ਹੈ, ਉਹ ਛੱਡੀ ਨਹੀਂ ਹੋਈ, ਸੜਕ ਦੇ ਉੱਤੇ ਹੀ ਬਣਾਈ ਜਾਂਦੇ ਆ। ਕੱਲ ਨੂੰ ਕੋਈ ਐਕਸੀਡੈਂਟ ਹੋਵੇ, ਸੜਕਾਂ ਟਾਈਟ ਹੋਣ, ਲੌਂਗ ਟਰਮ ਮੁੜ ਕੇ ਕੋਈ ਢਾਉਂਦਾ ਨਹੀਂ। ਪਹਿਲਾਂ ਐਮਐਲਏ ਅੱਖਾਂ ਬੰਦ ਕਰ ਲੈਂਦੇ ਸੀ ਜੀ ਖਾ ਪੀ ਕੇ। ਅਸੀਂ ਨਹੀਂ, ਨਾ ਅਸੀਂ ਖਾਣਾ ਪੀਣਾ, ਨਾ ਅੱਖਾਂ ਸਾਡੀਆਂ ਖੁੱਲੀਆਂ ਨੇ ਤੇ ਇਹ ਜੇਸੀਬੀ ਚੱਲਦੀ ਜਾਊਗੀ। ਹਲੇ ਤਾਂ ਕੁਰਾਲੀ ਹੈ, ਕੁਰਾਲੀ ਮੈਂ ਪਹਿਲਾਂ ਸੈੱਟ ਕਰ ਦਵਾਂ, ਇਹ ਤੋਂ ਬਾਅਦ ਬਾਰੀ ਖਰੜ ਦੀ ਹੈ, ਨਾਲ ਹੀ ਨਵਾਂ ਗਾਉਂ ਵਾਲੇ ਵੀ ਤਿਆਰ ਹੀ ਰਹਿਣ, ਇਸੇ ਕੰਮ ਤੇ ਆ ਮੈਂ।
ਕਿੰਨੇ ਨਜਾਇਜ਼ ਕਬਜ਼ੇ ਤੋੜਨੇ ਮੈਡਮ ਅੱਜ? ਕਿੰਨੇ ਸ਼ੋਰੂਮ?
ਹਾਂਜੀ, ਤਿੰਨ ਤਿੰਨ ਅਸੀਂ ਜਿਹੜੇ ਨਜਾਇਜ਼ ਕਬਜ਼ੇ ਆ, ਦੇਖ ਲਓ ਕਿੰਨੇ ਬਣੇ ਹੋਏ ਆ, ਸਾਰੀ ਬਿਲਡਿੰਗ ਸਾਫ਼ ਹੋਊਗੀ। ਦੋ ਲੋਕੇਸ਼ਨਾਂ ਹੋਰ ਨੇ ਕੁਰਾਲੀ ਦੀਆਂ, ਜਿੱਥੇ ਇਹਨਾਂ ਨੇ ਨਜਾਇਜ਼ ਤਰੀਕੇ ਨਾਲ ਨਕਸ਼ਾ ਪਾਸ ਵੀ ਨਹੀਂ ਕਰਵਾਇਆ ਹੋਇਆ ਤੇ ਕੰਸਟਰਕਸ਼ਨ ਚੱਲ ਰਹੀ ਹੈ। ਸੋ ਇਹ ਗਲਤ ਹੈ, ਪਬਲਿਕ ਦੀ ਜਗ੍ਹਾ ਦਾ ਨੁਕਸਾਨ ਕਰਨਾ, ਸੜਕਾਂ ਨੂੰ ਤੰਗ ਕਰਨਾ, ਮੁੜ ਕੇ ਮੁਸ਼ਕਲ ਬਹੁਤ ਆਉਂਦੀ ਹੈ। ਸੋ ਜੇਸੀਬੀ ਸਾਰਿਆਂ ਤੇ ਫੇਰੀ ਜਾਊ।
ਮੈਡਮ, ਬਿਲ ਇਹਦਾ ਲੈਂਟਰ ਵੀ ਪੈ ਚੁੱਕਿਆ ਤੇ ਕਈ ਬਿਲਡਿੰਗਾਂ ਦਾ ਲੈਂਟਰ ਪੈਣ ਤੱਕ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ?
ਕਾਰਵਾਈ ਫਿਰ ਲੈਂਟਰ ਪਾ ਕੇ ਭਾਵੇਂ ਇਹ ਉੱਪਰ ਦੋ ਬਿਲਡਿੰਗਾਂ ਹੋਰ ਪਾ ਲੈਣ, ਸਾਰੀ ਸਾਫ਼ ਕਰਾਂਗੇ। ਹੁਣ ਇਹ ਲੈਂਟਰ ਪਾਓ, ਜੋ ਮਰਜ਼ੀ ਕਰੋ, ਤੇ ਇਹਨਾਂ ਨੂੰ ਨੋਟਿਸ ਕੱਢੋ, ਨਾਲੇ ਜੋ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਹੈ ਉਹ ਦੇਖੋ ਕੀ ਕਰਨਾ। ਪਰ ਕਾਰਵਾਈ ਹੋਈ ਹੈ ਜਦੋਂ ਇਹਨਾਂ ਦੀ ਸਾਰੀ ਆ ਸਾਫ਼ ਕਰ ਦਿੱਤੀ ਨਾ, ਜਿੰਨੀ ਜਗ੍ਹਾ ਤੁਹਾਡੀ ਪਾਸ ਹੈ, ਜਿੰਨੀ ਜਗ੍ਹਾ ਕਾਨੂੰਨੀ ਤੌਰ ਤੇ ਤੁਹਾਡੇ ਕੋਲ ਹੈਗੀ ਆ, ਉਹ ਕਰੋ। ਐਂਡ ਜੇ ਕੋਈ ਸਹੀ ਨਕਸ਼ਾ ਪਾਸ ਕਰਾਉਣਾ ਆਉਂਦਾ, ਉਹਨੂੰ ਖੱਜਲ ਖੁਆਰ ਨਾ ਕਰੋ, ਉਹਨਾਂ ਦੇ ਗੇੜੇ ਨਾ ਲਵਾਓ। ਸਹੀ ਨਕਸ਼ੇ ਵਾਲਿਆਂ ਨੂੰ ਤਰੀਕੇ ਨਾਲ ਜਲਦੀ ਪਰਮਿਸ਼ਨਾਂ ਦਿਓ। ਲੀਗਲ ਕੰਮ ਨੂੰ ਸਾਡੀ ਕੋਈ ਮਨਾਹੀ ਨਹੀਂ ਆ, ਕੰਮ ਕਰੋ। ਕਮੇਟੀ ਨੂੰ ਵੀ ਇਹ ਇੰਡੀਕੇਸ਼ਨ ਨੇ ਵੀ ਉਹਨਾਂ ਨੂੰ ਖੱਜਲ ਖੁਆਰ ਨਾ ਕਰੋ, ਤੇ ਬਟ ਇਲੀਗਲ ਕੰਮ ਹੈ ਜਿਹੜਾ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਇਸੇ ਕਾਰਨ ਕਰਕੇ ਜਿਹੜਾ ਮੇਰਾ ਹਲਕਾ ਹੈ ਪੂਰਾ, ਚਾਹੇ ਉਹ ਕੁਰਾਲੀ ਹੈ, ਨਵਾਂ ਗਾਉਂ ਹੈ, ਖਰੜ ਹੈ, ਉਹਦਾ ਨਾਸ ਵੱਜ ਗਿਆ। ਪਿਛਲੇ ਲੀਡਰ ਜੋ ਕਰਦੇ ਰਹੇ ਆ, ਹੁਣ ਇਹ ਚੀਜ਼ ਨਹੀਂ ਹੋਊਗੀ। ਜਿੰਨੀਆਂ ਇਹ ਇਲੀਗਲ ਕੰਸਟਰਕਸ਼ਨਸ ਹੋਈਆਂ ਨੇ, ਮੈਨੂੰ ਤੁਸੀਂ ਇੱਕ ਵਾਰ ਦੱਸੋ ਵੀ ਆ ਇਲੀਗਲ ਕੰਸਟਰਕਸ਼ਨ ਹੋਈ ਹੈ, ਉਹਨੂੰ ਸਾਫ਼ ਕਰਾਉਣਾ ਮੇਰਾ ਕੰਮ ਹੈ, ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੈ।